ਕੀ ਕੋਈ ਬਾਣਾ ਧਾਰਨ ਕਰੇ ਤੇ ਉਹਨੂੰ ਆਪਾਂ ਸਿੱਖ ਕਹਿ ਸਕਦੇ ਹਾਂ? ਕਿਉਂਕਿ ਸਾਧ ਸੰਗਤ, ਬਾਣਾ ਧਾਰਨ ਕਰਨਾ ਕੋਈ ਔਖਾ ਨਹੀਂ ਹੈ। ਹੁਣ ਤੁਸੀਂ ਨੈੱਟ ਉੱਤੇ ਵੇਖਦੇ ਹੋ, ਕਿੰਨੀਆਂ ਖਬਰਾਂ ਤੁਹਾਡੇ ਮੋਬਾਈਲਾਂ ਉੱਤੇ ਆ ਜਾਂਦੀਆਂ ਨੇ, ਫਲਾਨੇ ਬੰਦੇ ਨੇ ਨਕਲੀ ਬਾਣਾ ਧਾਰਨ ਕੀਤਾ ਹੋਇਆ ਜੀ, ਫਲਾਨੇ ਬੰਦੇ ਨੇ ਕੇਸ ਨਹੀਂ ਸੀ ਰੱਖੇ, ਉੱਪਰੋਂ ਨਜ਼ਰ ਆ ਰਿਹਾ ਉਹਨੇ ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ। ਔਰ ਬਹੁਤ ਬੰਦੇ ਨੇ ਜਿਹੜੇ ਸਿਰਫ ਇੰਨਾ ਵੀ ਟ੍ਰੇਨ ਦਾ ਕਿਰਾਇਆ ਫ੍ਰੀ ਕਰਾਉਣ ਵਾਸਤੇ ਹੀ ਨੀਲਾ ਬਾਣਾ ਪਾ ਲੈਂਦੇ ਨੇ। ਜਦੋਂ ਉਹਨਾਂ ਨੂੰ ਵੇਖੋਗੇ ਉਦੋਂ ਉਹ ਰਹਿਤ ਵਿੱਚ ਨਹੀਂ ਹਨ, ਪੂਰੇ ਕਕਾਰ ਨਹੀਂ ਹਨ। ਕਹਿਣ ਤੋਂ ਭਾਵ ਕਿਸੇ ਧਰਮ ਦਾ ਕੱਲਾ ਬਾਣਾ ਪਹਿਨਣ ਤੋਂ ਬਾਅਦ ਕੋਈ ਸੇਵਕ ਨਹੀਂ ਹੋ ਸਕਦਾ। ਪਾਤਸ਼ਾਹ ਨੇ ਬਾਣੀ ਅੰਦਰ ਸੇਵਕ ਔਰ ਸਿੱਖ ਦੀ ਪਰਿਭਾਸ਼ਾ ਦੱਸੀ ਹੈ। ਉਸ ਤੋਂ ਬਾਅਦ ਇਹ ਦੱਸਿਆ ਵੀ ਪ੍ਰਵਾਨ ਕੌਣ ਹੁੰਦਾ ਹੈ ਔਰ ਕਿਵੇਂ ਹੁੰਦਾ ਹੈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਸਕੂਲਾਂ ਦੀਆਂ ਵਰਦੀਆਂ ਬਾਜ਼ਾਰ ਵਿੱਚੋਂ ਮਿਲ ਜਾਂਦੀਆਂ ਨੇ, ਜਿਹੜੇ ਮਰਜ਼ੀ ਸਕੂਲ ਦਾ ਦੱਸ ਕੇ ਤੁਸੀਂ ਲੈ ਲੈਂਦੇ ਹੋ। ਬਹੁਤੇ ਸਕੂਲਾਂ ਨੇ ਚਲੋ ਬਿਜ਼ਨਸ ਸ਼ੁਰੂ ਕੀਤਾ ਵੀ ਸਾਡੇ ਸਕੂਲ ਦੀ ਯੂਨੀਫਾਰਮ ਜਿਹੜੀ ਹੈ ਉਹ ਫਲਾਨੀ ਦੁਕਾਨ ਤੋਂ ਮਿਲਣੀ, ਪਰ ਮਿਲਦੀ ਤਾਂ ਮੁੱਲ ਹੈ। ਕਿਸੇ ਸਕੂਲ ਦੀ ਯੂਨੀਫਾਰਮ ਖਰੀਦੀ ਜਾ ਸਕਦੀ ਹੈ, ਕਿਸੇ ਬੱਚੇ ਨੂੰ ਪਹਿਨਾ ਦਿਓ, ਉਹ ਵੇਖਣ ਨੂੰ ਲੱਗਦਾ ਫਲਾਨੇ ਸਕੂਲ ਦਾ ਸਟੂਡੈਂਟ ਹੈ ਬਈ। ਔਰ ਮਾਫ ਕਰਿਓ, ਕੱਲੀ ਯੂਨੀਫਾਰਮ ਪਾਉਣ ਦੇ ਨਾਲ ਉਹ ਸਕੂਲ ਦਾ ਵਿਦਿਆਰਥੀ ਨਹੀਂ ਹੋ ਗਿਆ। ਕੱਲੀ ਯੂਨੀਫਾਰਮ ਪਹਿਨਣ ਦੇ ਨਾਲ ਲੋਕਾਂ ਨੂੰ ਭੁਲੇਖਾ ਹੋ ਸਕਦਾ ਹੈ, ਪਰ ਉਹ ਸਕੂਲ ਦਾ ਵਿਦਿਆਰਥੀ ਨਹੀਂ ਹੈ। ਔਰ ਵਿਦਿਆਰਥੀ ਬਣਨ ਤੋਂ ਬਾਅਦ ਅੱਗੇ ਕਹਾਣੀ ਸ਼ੁਰੂ ਹੁੰਦੀ ਕਲਾਸ ਪਾਸ ਕਰਨ ਦੀ। ਕਿਸੇ ਸਕੂਲ, ਯੂਨੀਵਰਸਿਟੀ, ਕਾਲਜ ਦੇ ਗੇਟ ਨੂੰ ਮੱਥਾ ਟੇਕ ਕੇ ਕੋਈ ਪਰਕਰਮਾ ਕਰਕੇ ਰੋਜ਼ ਮੁੜ ਆਵੇ, ਸਕੂਲ ਵਾਲੇ ਪਾਸ ਕਰ ਦਿੰਦੇ ਨੇ? ਨਹੀਂ। ਕਿਸੇ ਕਾਲਜ, ਯੂਨੀਵਰਸਿਟੀ ਦੇ ਗੇਟ ਨੂੰ ਮੱਥਾ ਟੇਕ ਕੇ ਕੋਈ ਸਟੂਡੈਂਟ, ਵਿਦਿਆਰਥੀ ਪਰਕਰਮਾ ਕਰਕੇ ਮੱਥਾ ਟੇਕ ਕੇ ਰੋਜ਼ ਮੁੜ ਆਵੇ ਤੇ ਸਾਧ ਸੰਗਤ ਕੀ ਉਹਨੂੰ ਕਾਲਜ ਵਾਲੇ ਡਿਗਰੀ ਦੇ ਦੇਣਗੇ? ਕੀ ਯੂਨੀਵਰਸਿਟੀ ਉਹਨੂੰ ਕੋਈ ਡਿਗਰੀ ਦੇ ਦੇਣਗੇ? ਨਹੀਂ, ਉਹਦੇ ਵਿੱਚ ਪੜ੍ਹਾਈ ਕਰਨੀ ਪਏਗੀ। ਖਾਲੀ ਕਾਲਜ, ਯੂਨੀਵਰਸਿਟੀ ਨੂੰ ਮੱਥਾ ਟੇਕ ਕੇ ਪਰਕਰਮਾ ਕਰਕੇ ਮੁੜਨ ਦੇ ਨਾਲ ਉਹਨੂੰ ਡਿਗਰੀ ਨਹੀਂ ਮਿਲ ਸਕਦੀ। ਉਹਨੂੰ ਉਸ ਕਾਲਜ, ਯੂਨੀਵਰਸਿਟੀ ਵਿੱਚ ਪੜ੍ਹਨਾ ਪਏਗਾ। ਉੱਥੋਂ ਦਾ ਸਬਕ ਪੜ੍ਹਨ ਤੋਂ ਬਾਅਦ ਉਹਨੂੰ ਪ੍ਰੀਖਿਆ ਦੇਣੀ ਪੈਂਦੀ ਹੈ। ਜਦੋਂ ਪ੍ਰੀਖਿਆ ਵਿੱਚੋਂ ਪਾਸ ਹੁੰਦਾ, ਫਿਰ ਕਾਲਜ ਵਾਲੇ, ਯੂਨੀਵਰਸਿਟੀ ਵਾਲੇ ਉਹਨੂੰ ਡਿਗਰੀ ਦੇਣਗੇ। ਖਾਲੀ ਪਰਕਰਮਾ ਕਰਨ ਨਾਲ, ਮੱਥਾ ਟੇਕਣ ਨਾਲ ਉਸ ਇਮਾਰਤ ਤੋਂ ਉਹਨੂੰ ਕੁਝ ਵੀ ਮਿਲਣ ਵਾਲਾ ਨਹੀਂ। ਉਹਦੇ ਵਿੱਚ ਐਡਮਿਸ਼ਨ ਚਾਹੀਦੀ ਹੈ, ਫਿਰ ਵਿਦਿਆਰਥੀ ਬਣਦਾ, ਫਿਰ ਉੱਥੋਂ ਦਾ ਸਬਜੈਕਟ ਪੜ੍ਹਨਾ ਪੈਂਦਾ, ਫਿਰ ਪ੍ਰੀਖਿਆ ਹੁੰਦੀ ਹੈ, ਫਿਰ ਉਹ ਪਾਸ ਹੋ ਕੇ ਉਹ ਕਾਲਜ, ਯੂਨੀਵਰਸਿਟੀ ਤੋਂ ਡਿਗਰੀ ਲੈਂਦਾ।
ਇਹੀਓ ਗੱਲ ਪਾਤਸ਼ਾਹ ਨੇ ਪਹਿਲਾਂ ਸਿੱਖ ਹੋਣ ਦੀ ਪਰਿਭਾਸ਼ਾ ਦੱਸੀ ਕਿ ਸਿੱਖ ਕੀ ਹੈ। ਬਚਨ ਤੁਹਾਨੂੰ ਯਾਦ ਹੈ, ਨਾਲ ਦੀ ਨਾਲ ਯਾਦ ਕਰਿਓ। ਦੇਖੋ, ਆਪਾਂ ਪੂਰਾ ਪੂਰਾ ਨਹੀਂ ਕਮਾ ਸਕਦੇ, ਪਰ ਜਿੰਨਾ ਕੁ ਕੋਈ ਕਮਾ ਲਏ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੇ। ਔਰ ਸਾਧ ਸੰਗਤ, ਕਮਾਈ ਕਰਨ ਵਾਲਾ ਕਦੇ ਵੀ ਇਸ ਗੱਲ ਦਾ ਮਾਣ ਨਾ ਕਰੇ ਕਿ ਮੇਰਾ ਆਚਰਣ ਬਹੁਤ ਉੱਚਾ ਹੈ ਜੀ, ਮੈਂ ਤਾਂ ਜਪ ਤਪ ਬਹੁਤ ਕਰਦਾ ਜੀ, ਮੈਂ ਤਾਂ ਸੇਵਾ ਬਹੁਤ ਕਰਦਾ। ਜੇ ਇਸ ਗੱਲ ਦਾ ਮਾਣ ਹੋ ਜਾਏ, ਫੇਲ ਹੋ ਜਾਏਗਾ। ਇੱਕ ਨੁਕਤਾ ਹੋਰ ਨੋਟ ਕਰਿਓ, ਜਿਹਨੂੰ ਸਕੂਲ ਦੀ ਸਾਰੀ ਪੜ੍ਹਾਈ ਆਉਂਦੀ ਹੋਵੇ, ਉਹਨੂੰ ਟੀਚਰ ਮੂਹਰੇ ਬਿਠਾ ਕੇ ਕਹਿੰਦਾ ਤੂੰ ਮਨੀਟਰ ਹੈ। ਤੁਸੀਂ ਸਕੂਲਾਂ 'ਚ ਪੜ੍ਹੇ ਹੋ। ਜਿਹਨੂੰ ਸਕੂਲ ਦੀ ਪੜ੍ਹਾਈ ਸਾਰੀ ਆਉਂਦੀ ਹੋਵੇ, ਜਦੋਂ ਟੀਚਰ ਪੜ੍ਹਾਉਂਦਾ ਉਹ ਹਰ ਕੁਐਸਚਨ ਦਾ ਆਨਸਰ ਦੇ ਕੇ ਕਹੇ ਜੀ ਮੈਨੂੰ ਆਉਂਦਾ, ਸਵਾਲ ਦਾ ਹੱਲ ਕਰੇ, ਉਹ 'ਤੇ ਟੀਚਰ ਖੁਸ਼ ਹੋ ਕੇ ਕੀ ਕਹਿੰਦਾ, ਭਾਈ ਤੂੰ ਕਲਾਸ ਦਾ ਮਨੀਟਰ ਹੈ, ਤੈਨੂੰ ਪੜ੍ਹਾਈ ਸਾਰੀ ਆਉਂਦੀ ਹੈ। ਔਰ ਜੇ ਉਹ ਸਟੂਡੈਂਟ ਪੜ੍ਹਾਈ ਕਰਦਿਆਂ ਮਾਣ ਵੀ ਕਰੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਦੁਨਿਆਵੀ ਪੜ੍ਹਾਈ ਹੈ। ਉਹ ਰੋਹਬ ਨਾਲ ਕਹਿ ਸਕਦਾ ਹੈ ਕਿ ਮੈਂ ਮਨੀਟਰ ਹਾਂ। ਘੱਟ ਹੀ ਰੱਖੋ ਆਵਾਜ਼ ਪਲੀਜ਼, ਥੋੜ੍ਹੀ ਜਿਹੀ ਬੇਟੇ ਘੱਟ ਰੱਖੋ, ਥੋੜ੍ਹੀ ਜਿਹੀ। ਉਹ ਸਕੂਲ ਕਾਲਜ ਦੇ ਵਿੱਚ ਮਾਣ ਕਰ ਸਕਦਾ ਸਟੂਡੈਂਟ, ਕਿਉਂਕਿ ਉਹ ਦੁਨਿਆਵੀ ਅਕੈਡਮਿਕ ਐਜੂਕੇਸ਼ਨ ਹੈ, ਉਹ ਦੁਨਿਆਵੀ ਪੜ੍ਹਾਈ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਸਾਧ ਸੰਗਤ, ਜਿਹੜੀ ਸਟੱਡੀ, ਜਿਹੜੀ ਪੜ੍ਹਾਈ ਗੁਰਮਤਿ ਦੀ ਹੈ, ਉਹਦੇ ਵਿੱਚ ਇਸ ਗੱਲ ਦਾ ਖਿਆਲ ਰੱਖਿਓ, ਉੱਥੇ ਵਿੱਦਿਆ ਪੜ੍ਹਨ ਵਾਲਾ, ਪੜ੍ਹਾਈ ਪੜ੍ਹਨ ਵਾਲਾ ਮਾਣ ਨਹੀਂ ਕਰ ਸਕਦਾ। ਜਦੋਂ ਆਪਣੇ ਜਪ ਤਪ ਸੇਵਾ ਸਿਮਰਨ ਦਾ ਮਾਣ ਕਰੇਗਾ, ਉਸੇ ਵਕਤ ਗੁਰੂ ਦੀ ਨਜ਼ਰ ਵਿੱਚ ਫੇਲ ਹੋ ਜਾਏਗਾ। ਜਤੀ ਸਤੀ ਵੀ ਰਹਿਣਾ ਹੈ, ਆਚਰਣ ਵੀ ਉੱਚਾ ਰੱਖਣਾ ਹੈ, ਸੇਵਾ ਵੀ ਕਰਨੀ ਹੈ, ਬਾਣੀ ਵੀ ਪੜ੍ਹਨੀ ਹੈ, ਨਾਮ ਵੀ ਜਪਣਾ ਹੈ, ਸਭ ਕੁਝ ਕਰਕੇ ਸਿੱਖ ਨੇ ਕਹਿਣਾ ਕੀ ਹੈ? ਸਭ ਕੁਝ ਕਰਕੇ ਸਿੱਖ ਦੀ ਪਰਿਭਾਸ਼ਾ ਉਹਨੇ ਕਹਿਣਾ ਕੀ ਹੈ? ਰੋਜ਼ ਮਹਾਰਾਜ ਯਾਦ ਕਰਾਉਂਦੇ ਨੇ, ਕਹਿੰਦੇ ਭਾਈ ਅਰਦਾਸ ਕਰਕੇ ਕਹਿ ਕੇ ਨਾ ਹੋ ਜਤੀ ਸਤੀ ਨਹੀਂ ਪੜਿਆ, ਪੜੋ ਨਾ ਹੋ ਜਤੀ ਸਤੀ ਨਹੀਂ, ਮੂਰਖ ਮੁਗਧਾ ਜਨਮ ਭਇਆ, ਮੂਰਖ ਮੁਗਧਾ। ਥੋੜ੍ਹੀ ਜਿਹੀ ਸ਼ਾਰਪ ਕਰ ਦੇ, ਪੜੋ। ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਸਭ ਕੁਝ ਕਰਨ ਤੋਂ ਬਾਅਦ, ਜਤੀ ਸਤੀ ਹੋਣ ਤੋਂ ਬਾਅਦ ਵੀ ਕਹਿਣਾ ਮਹਾਰਾਜ ਮੇਰਾ ਕੋਈ ਆਚਰਣ ਉੱਚਾ ਨਹੀਂ ਹੈ, ਮਹਾਰਾਜ, ਜੇ ਤੁਸੀਂ ਮਿਹਰ ਦਾ ਹੱਥ ਨਾ ਰੱਖੋ, ਸਾਡਾ ਆਚਰਣ ਕਿਵੇਂ ਉੱਚਾ ਹੋ ਸਕਦਾ ਹੈ? ਇਹ ਬੇਨਤੀ ਮੈਂ ਇੱਕ ਦਿਨ ਦਰਬਾਰ ਸਾਹਿਬ ਤੋਂ ਕਹੀ ਔਰ ਹਕੀਕਤ ਹੈ, ਇਹਨੂੰ ਸੁਣਿਓ ਧਿਆਨ ਨਾਲ। ਜਿੰਨੀ ਦੇਰ ਗੁਰੂ ਦਾ ਹੱਥ ਸਿੱਖ ਦੇ ਸਿਰ ਉੱਤੇ ਹੈ, ਸਿੱਖ ਗੁਰੂ ਤੇ ਮਾਣ ਕਰਕੇ ਕਹਿ ਸਕਦਾ ਹੈ, ਭਾਈ ਮੇਰੇ ਵਿੱਚ ਕੋਈ ਕਮੀ ਕੱਢ ਕੇ ਵਿਖਾਓ, ਮੇਰੇ 'ਚ ਕੋਈ ਔਗਣ ਕੱਢ ਕੇ ਵਿਖਾਓ, ਮੇਰੇ ਵੱਲ ਕੋਈ ਉਂਗਲ ਕਰਕੇ ਵਿਖਾਵੇ। ਉਹ ਗੁਰੂ ਤੇ ਮਾਣ ਰੱਖ ਕੇ ਕਹਿ ਸਕਦਾ ਹੈ। ਪਰ ਮਾਫ ਕਰਿਓ, ਹੰਕਾਰ ਕਰਕੇ ਕਵੇ ਤੇ ਗੁਰੂ ਜੇ ਸਿਰ ਤੋਂ ਹੱਥ ਚੁੱਕ ਲੈ ਨਾ, ਦੁਨੀਆ ਦੀਆਂ ਸਾਰੀਆਂ ਉਂਗਲਾਂ ਉਹ ਬੰਦੇ ਵੱਲ ਹੋ ਜਾਂਦੀਆਂ ਨੇ। ਦੁਨੀਆ ਦੇ ਸਾਰੇ ਔਗਣ, ਸਾਰੀਆਂ ਤੋਹਮਤਾਂ ਉਸ ਬੰਦੇ ਤੇ ਲੱਗ ਸਕਦੀਆਂ ਨੇ, ਜੇ ਉਹ ਗੁਰੂ ਦੇ ਅੱਗੇ ਹੰਕਾਰ ਕਰਕੇ ਕਵੇ ਜੀ ਮੇਰਾ ਆਚਰਣ ਬਹੁਤ ਉੱਚਾ ਹੈ। ਮੈਂ 65-65 ਸਾਲ ਦੇ ਬੰਦੇ ਰੁਲਦੇ ਵੇਖੇ ਨੇ, ਵੱਡੇ ਵੱਡੇ ਅਹੁਦਿਆਂ ਤੇ ਰਹਿਣ ਵਾਲੇ, ਜਦੋਂ ਮਾਣ ਆ ਗਿਆ ਕਿ ਮੇਰੇ ਵਰਗਾ ਕੋਈ ਨਹੀਂ। ਜਿਹੜੇ ਪਰਕਰਮਾ ਵਿੱਚ ਨਾ, ਪਰਕਰਮਾ ਵੀ ਉਲਟ ਕਰਦੇ ਸੀ। ਮਕਸਦ ਪਤਾ ਕੀ? ਸਾਹਮਣੇ ਆਉਣ ਵਾਲੇ ਸਾਨੂੰ ਬੁਲਾਉਣ, ਪਰਕਰਮਾ ਵਿੱਚ ਆਪਣੇ ਗੋਡੀਂ ਹੱਥ ਲਵਾਉਣ ਦੀ ਆਦਤ ਪੈ ਗਈ। ਮੈਂ ਇੱਕ ਦਿਨ ਹੁਣ ਵੀ ਲਾਈਵ ਤੋਂ ਕਿਹਾ, ਲੋਕੀ ਕਹਿੰਦੇ ਨੇ ਜੀ ਬਾਬੇ ਮੱਥਾ ਟਿਕਾਉਂਦੇ ਨੇ, ਬਾਬੇ ਮੱਥਾ ਟਿਕਾਉਂਦੇ ਨੇ। ਮਾਫ ਕਰਿਓ, ਲੀਡਰ ਬਾਬਿਆਂ ਨਾਲੋਂ ਵੱਧ ਮੱਥਾ ਟਿਕਾਉਂਦੇ ਨੇ। ਅੱਜ ਲੀਡਰ ਬਾਬਿਆਂ ਨਾਲੋਂ ਵੱਧ ਮੱਥੇ ਟਿਕਾਉਂਦੇ ਨੇ। ਜੇ ਕਿਸੇ ਲੀਡਰ ਨੂੰ ਉਹਦੇ ਪਾਰਟੀ ਦੇ ਵਰਕਰ ਗੋਡੀਂ ਹੱਥ ਨਾ ਲਾਉਣ, ਜੇ ਅੱਜ ਕਿਸੇ ਪਾਰਟੀ ਦੇ ਵਰਕਰ ਲੀਡਰ ਨੂੰ ਮੱਥਾ ਨਾ ਟੇਕਣ, ਗੋਡੀਂ ਹੱਥ ਨਾ ਲਾਉਣ, ਗੁਸਤਾਖੀ ਮਾਫ, ਬਲਾਕ ਸੰਮਤੀ ਦੀ ਟਿਕਟ ਵੀ ਨਹੀਂ ਮਿਲਣੀ ਇਹਨੂੰ। ਅਗਲੀ ਤੇ ਬਗਲੀ ਗੱਲ ਹੈ, ਹੋਰ ਤੇ ਬਾਅਦ ਦੀਆਂ ਗੱਲਾਂ ਵਿੱਚ ਚੇਅਰਮੈਨੀ, ਬਲਾਕ ਸੰਮਤੀ ਦੀ ਟਿਕਟ ਲੈ ਕੇ ਦਿਖਾ ਦੇ, ਗੋਡੀਂ ਹੱਥ ਨਹੀਂ ਲਾਉਂਦਾ। ਬਾਬਿਆਂ ਨਾਲੋਂ ਵੱਧ ਲੀਡਰ ਮੱਥਾ ਟਿਕਾਉਂਦੇ ਨੇ। ਔਰ ਉਹ ਲੀਡਰ ਮੈਂ ਪਰਕਰਮਾ ਵਿੱਚ ਮਾਣ ਕਰਦਾ ਵੇਖਿਆ, ਲੋਕੀ ਗੋਡੀਂ ਹੱਥ ਲਾਉਣ, ਲਓ ਜੀ ਲੀਡਰ ਹੈ, ਐਡਾ ਵੱਡਾ ਬੰਦਾ ਹੈ। ਔਰ ਸਾਧ ਸੰਗਤ, ਜਦੋਂ ਗੁਰੂ ਨੇ ਸਿਰ ਤੋਂ ਹੱਥ ਚੁੱਕਿਆ, ਬੰਦੇ ਬਾਹਰ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਇਹ ਮੁੱਖ ਉਜਲੇ ਪਤਾ ਕਿਉਂ ਨੇ? ਜਿਨ੍ਹਾਂ ਚਿਹਰਿਆਂ ਨੂੰ ਲੋਕ ਸਲਾਮਾਂ ਕਰਦੇ ਨੇ, ਮੁੱਖ ਉਜਲੇ ਨੇ, ਪਤਾ ਕਿਉਂ? ਗੁਰੂ ਦਾ ਮਿਹਰ ਦਾ ਹੱਥ ਸਿੱਖ ਦੇ ਸਿਰ ਉੱਤੇ ਲਿਖ ਕੇ ਦਿੱਤਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਭਾਈ ਉਹਨਾਂ ਦੇ ਮੁੱਖ ਉਜਲੇ, ਤੇ ਜਿਨ੍ਹਾਂ ਨੇ ਕੀਤੀ ਨਿੰਦਿਆ, ਜਿਨ੍ਹਾਂ ਨੇ ਕੀਤੀਆਂ ਚੁਗਲੀਆਂ, ਜਿਨ੍ਹਾਂ ਬੰਦਿਆਂ ਨੇ ਕੀਤਾ ਮਾਣ ਹੰਕਾਰ, ਉਹਨਾਂ ਨਿੰਦਕਾਂ ਦੇ ਮੂੰਹ ਕਾਲੇ ਹੋ ਗਏ। ਇਹਨੂੰ ਪਾਤਸ਼ਾਹ ਨੇ ਕਿਹਾ, ਨਿੰਦਾ ਭਲੀ ਕਿਸੈ ਕੀ ਨਾਹੀ। ਆਪਣੇ ਆਪ ਨੂੰ ਸਚਿਆਰ, ਪਰ ਸਟੇਜਾਂ ਤੇ ਖਲੋ ਕੇ ਉਹ ਵੀ ਨਹੀਂ ਚੰਗਾ, ਉਹ ਵੀ ਨਹੀਂ ਚੰਗਾ, ਉਹ ਵੀ ਨਹੀਂ ਚੰਗਾ।
ਸਿੱਖ ਨੇ ਕਹਿਣਾ ਕੀ ਸੀ? ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਪੜ੍ਹੋ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਸਿੱਖ ਨੇ ਰੋਜ਼ ਕਹਿਣਾ ਸੀ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ। ਪੜ੍ਹੋ, ਜਪ ਤਪ ਸੰਜਮ ਧਰਮ ਨਾ, ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਸ਼ਰਨ ਪਰੇ ਕੀ ਰਾਖੋ। ਹੇ ਵਾਹਿਗੁਰੂ, ਸ਼ਰਨ ਪਿਆਂ ਦੀ ਲਾਜ ਰੱਖੋ। ਮਹਾਰਾਜ, ਅਸੀਂ ਨੀਚ ਕਰਮਾਂ ਵਾਲੇ ਹਾਂ। ਸਿੱਖ ਕਦੇ ਮਾਣ ਨਾ ਕਰੇ, ਕਦੇ ਅਹੰਕਾਰ ਨਾ ਕਰੇ। ਜਦੋਂ ਹੰਕਾਰ ਆਇਆ, ਇੱਕੋ ਚੀਜ਼ ਰੱਬ ਨੂੰ ਚੰਗੀ ਨਹੀਂ ਲੱਗਦੀ, ਹਰ ਜੀਉ ਅਹੰਕਾਰ ਨਾ ਭਾਵਈ। ਲੱਖਾਂ ਗਲਤੀਆਂ ਔਗਣ ਗੁਰੂ ਮਾਫ ਕਰ ਦਿੰਦਾ, ਪਰ ਕੋਈ ਹੰਕਾਰ ਨਾ ਕਰੇ, ਹੰਕਾਰ ਨਾ ਕਰੇ। ਜਦੋਂ ਮਾਣ ਆਇਆ, ਉਹ ਰੱਬ ਨੂੰ ਚੰਗਾ ਨਹੀਂ ਲੱਗਦਾ। ਹਾਂ, ਗੁਰੂ ਉੱਤੇ ਮਾਣ ਕਰੋ, ਜਿੰਨੀ ਦੇਰ ਗੁਰੂ ਦਾ ਹੱਥ ਸਿਰ ਤੇ ਹੈ, ਤੁਹਾਡਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਜਿਨੀ ਗੁਰੂ ਤੇ ਮਾਣ ਕੀਤਾ, ਉਹਨਾਂ ਨੇ ਫਿਰ ਪਾਤਸ਼ਾਹ ਦੀ ਬਾਣੀ ਪੜ੍ਹੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਲਿਖ ਕੇ ਦਿੱਤਾ, ਜਾ ਸਿੱਖਾ ਤੇਰੇ ਸਿਰ ਉੱਤੇ ਗੁਰੂ ਦਾ ਹੱਥ ਹੋਵੇ, ਲੱਖਾਂ ਬਾਹਾਂ ਵੀ ਤੇਰਾ ਕੁਝ ਨਹੀਂ ਵਿਗਾੜ ਸਕਦੀ। ਇੱਕ ਨਹੀਂ ਲਿਖਿਆ ਵੀ ਉਹ ਬੰਦਾ ਤੇਰਾ ਕੁਝ ਨਹੀਂ ਵਿਗਾੜ ਸਕਦਾ, ਉਹ ਨਹੀਂ, ਨਾ, ਕਹਿੰਦੇ ਲੱਖਾਂ ਬਾਹਾਂ ਵੀ ਤੇਰਾ ਕੁਝ ਨਹੀਂ ਵਿਗਾੜ ਸਕਦੀਆਂ ਜੇ ਗੁਰੂ ਦਾ ਹੱਥ ਤੇਰੇ ਸਿਰ ਤੇ ਹੋਵੇ। ਸ਼ਰਤ ਇੱਕ ਹੈ, ਗੁਰੂ ਦਾ ਹੱਥ ਸਿਰ ਉੱਤੇ ਹੋਵੇ, ਪਰ ਹੋਵੇ ਕਿਵੇਂ? ਤੇ ਸਵਾਲ ਪੈਦਾ ਹੁੰਦਾ, ਕੀ ਕਰਨਾ ਪਏਗਾ? ਪਹਿਲਾਂ ਪੰਕਤੀ ਪੜ੍ਹੋ। ਇਹਨੂੰ ਮਹਾਰਾਜ ਕਹਿੰਦੇ, ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਵ ਦੀਜੈ। ਪੜ੍ਹੋ, ਜਾਮ ਗੁਰੂ ਹੋਏ ਵੱਲ ਧਨੈ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਕਹਿੰਦੇ ਲੱਖਾਂ ਬਾਹਾਂ ਵੀ ਤੇਰਾ ਕੁਝ ਨਹੀਂ ਵਿਗਾੜ ਸਕਦੀਆਂ ਜੇ ਗੁਰੂ ਦਾ ਹੱਥ ਤੇਰੇ ਵੱਲ ਹੈ। ਹੁਣ ਗੁਰੂ ਦਾ ਹੱਥ ਕਿਵੇਂ ਸਿੱਖ ਵੱਲ ਹੋਣਾ? ਉਹਦੇ ਵਾਸਤੇ ਫਿਰ ਪਾਤਸ਼ਾਹ ਨੇ ਕਿਹਾ, ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਪੜ੍ਹੋ, ਗੁਰ ਕੇ ਗ੍ਰਹਿ ਸੇਵਕ ਜੋ, ਉਹ ਕੀ ਕਰੇ? ਗੁਰ ਕੀ ਆਗਿਆ ਮਨ ਮੈਂ ਸਹੈ। ਗੁਰ ਕੀ, ਭਾਈ ਉਹ ਗੁਰੂ ਦੀ ਆਗਿਆ ਨੂੰ ਸਵੇ, ਇਹ ਨਾ ਕਵੇ ਕਿ ਕੋਈ ਗੱਲ ਨਹੀਂ, ਕਰ ਲਾਂਗੇ, ਛਕ ਲਾਂਗੇ ਅੰਮ੍ਰਿਤ, ਫਿਰ ਕੀ ਹੋ ਗਿਆ ਜੇ ਆਹ ਕੰਮ ਕਰ ਲਿਆ, ਫਿਰ ਕੀ ਹੋ ਗਿਆ ਜੇ ਇਹ ਕੰਮ ਕਰ ਲਿਆ। ਮਾਫ ਕਰਿਓ, ਅੰਮ੍ਰਿਤ ਛਕਣ ਤੋਂ ਬਾਅਦ ਜੋ ਪੰਜ ਪਿਆਰਿਆਂ ਦਾ ਹੁਕਮ ਹੈ ਉਹ ਸਿੱਖ ਨੂੰ ਮੰਨਣਾ ਪਏਗਾ। ਜੇ ਅੰਮ੍ਰਿਤਧਾਰੀ ਹੋ ਕੇ ਵੀ 5-5, 10-10 ਹਜ਼ਾਰ ਰੁਪਏ ਦਾ ਲਾਇਸੈਂਸ ਲੈ ਕੇ ਪੈਲਸਾਂ 'ਚ ਸ਼ਰਾਬ ਚਲਾਉਣੀ ਹੈ, ਫਿਰ ਗੁਰੂ ਦੀ ਆਗਿਆ ਤੇ ਨਹੀਂ ਮੰਨੀ ਨਾ। ਫਿਰ ਕਿਵੇਂ ਕਹਿ ਸਕਦੇ ਹਾਂ ਗੁਰੂ ਸਾਡੇ ਵੱਲ ਖਲੋ ਜਾਏਗਾ?
ਫਿਰ ਆਪਾਂ ਬਹਾਨਾ ਮਾਰਾਂਗੇ ਜੀ ਉਹ ਰਿਸ਼ਤੇਦਾਰ ਬਾਹਰੋਂ ਆਇਓ ਸੀ, ਉਹ ਫਲਾਨਾ ਨਹੀਂ ਮੰਨਿਆ ਜੀ, ਉਹ ਸਾਡੇ ਮਾਮੇ ਨਹੀਂ ਮੰਨੇ ਜੀ, ਉਹ ਨਹੀਂ ਮੰਨੇ। ਇਹਦਾ ਮਤਲਬ ਮਾਮਿਆਂ ਨੂੰ ਮਨਾ ਲਿਆ, ਗੁਰੂ ਨੂੰ ਨਹੀਂ ਮਨਾਇਆ। ਮਾਫ ਕਰਿਓ, ਰਿਸ਼ਤੇਦਾਰ ਮਾਮੇ ਫੁੱਫੜ ਮੰਨ ਜਾਣਗੇ। ਸੱਜਣਾ ਕਦੇ ਵੀ ਸੋਚਿਆ ਤੇਰੀ ਸੇਵਾ ਤੋਂ ਗੁਰੂ ਮੰਨ ਜਾਏ ਤੈਨੂੰ ਕੀ ਮਿਲਣਾ? ਰਿਸ਼ਤੇਦਾਰ ਅੱਜ ਮੰਨ ਗਏ ਨੇ, ਕੱਲ੍ਹ ਨੂੰ ਰੁੱਸ ਜਾਣਗੇ। ਦੁਨੀਆ ਨੂੰ ਖੁਸ਼ ਕਰਦਿਆਂ ਤੂੰ ਬਿਮਾਰ ਹੋ ਜਾਏਗਾ। ਇਹ ਯਾਦ ਰੱਖੀਂ, ਕਦੇ ਗੁਰੂ ਨੂੰ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰ। ਇਹ ਵੀ ਸੁਣਿਆ ਗੁਰੂ ਕੋਲੋਂ ਵੀ ਗੁਰੂ ਕਿਵੇਂ ਪ੍ਰਸੰਨ ਹੁੰਦਾ ਹੈ। ਉਹਦੇ ਬਾਰੇ ਫਿਰ ਪਾਤਸ਼ਾਹ ਕਹਿਣਗੇ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਮਹਾਰਾਜ ਗੁਰੂ ਕਿਵੇਂ ਮੰਨਦਾ? ਕਹਿੰਦੇ ਗੁਰੂ ਦੀ ਸੁਣ, ਗੁਰੂ ਕਿਵੇਂ ਖੁਸ਼ ਹੋਣੇ। ਗੁਰ ਕੀ ਆਗਿਆ ਮਨ ਮੈਂ ਸਹੈ, ਪੜੋ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਪੜੋ, ਆਪਸ ਕਉ ਕਰ ਕਛ ਨ ਜਨਾਵੈ, ਹਰ ਹਰ ਨਾਮ ਹਿਰਦੈ ਸਦ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਭਾਈ ਆਪਣਾ ਮਨ ਵੇਚ ਗੁਰੂ ਅੱਗੇ, ਰਿਸ਼ਤੇਦਾਰਾਂ ਨੂੰ ਖੁਸ਼ ਨਾ ਕਰਦਾ ਰਹੀਂ। ਐਤਕੀ ਬਹੁਤ ਇਸ ਗੱਲ ਦੀ ਮੈਨੂੰ ਖੁਸ਼ੀ ਹੋਈ ਹੈ ਕਿ ਜਿਹੜਾ ਪਿਛਲੇ ਕਈ ਦਹਾਕਿਆਂ ਤੋਂ, ਸਾਲਾਂ ਤੋਂ ਕੰਮ ਨਹੀਂ ਹੋ ਸਕਿਆ, ਐਤਕੀ ਬਹੁਤ ਗਿਣਤੀ ਵਿੱਚ ਵੱਧ ਹੋਇਆ, ਬਹੁਤ ਜ਼ਿਆਦਾ ਪਰਸੈਂਟੇਜ ਵੱਧ ਹੋਇਆ। ਉਹ ਪਤਾ ਕੀ, ਸੰਗਤ ਨੇ, ਸਿੱਖਾਂ ਨੇ, ਪੰਜਾਬ ਦੇ ਸਿੱਖਾਂ ਨੇ, ਦੂਜੀਆਂ ਸਟੇਟਾਂ ਦੇ ਸਿੱਖਾਂ ਨੇ ਇਹ ਗੱਲ ਬੇਨਤੀ ਮੰਨੀ ਹੈ ਸਾਡੀ ਕਿ 15 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ, 28 ਦਸੰਬਰ ਤੱਕ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਵਿੱਚ ਐਤਕੀ ਸਿੱਖਾਂ ਨੇ ਵਿਆਹ ਨਹੀਂ ਰੱਖੇ। ਐਤਕੀ ਸਿੱਖਾਂ ਨੇ ਡੀਜੇ ਨਹੀਂ ਵਜਾਏ, ਆਪਣੇ ਪੁੱਤ ਧੀਆਂ ਦੇ ਵਿਆਹ ਨਹੀਂ ਕੀਤੇ। ਇਹ 2 ਮਹੀਨੇ ਪਹਿਲਾਂ ਪ੍ਰਚਾਰ ਕਰਨਾ ਸ਼ੁਰੂ ਕੀਤਾ ਸਭ ਪ੍ਰਚਾਰਕਾਂ ਨੇ, ਮੈਂ ਨਹੀਂ ਇਕੱਲਾ, ਹੋਰ ਪ੍ਰਚਾਰਕਾਂ ਨੇ ਵੀ, ਢਾਡੀ ਸਿੰਘਾਂ ਨੇ ਵੀ, ਹਰੇਕ ਨੇ ਸਟੇਜ ਉੱਤੇ ਕਿਹਾ, ਉਹ ਭਾਈ ਤੁਹਾਨੂੰ ਗੁਰੂ ਦੇ ਸਾਹਿਬਜ਼ਾਦਿਆਂ ਦਾ ਵਾਸਤਾ ਹੈ, ਆਪਣੇ ਮਾਮੇ, ਫੁੱਫੜ, ਮਾਸੀਆਂ, ਭੂਆ ਨੂੰ ਖੁਸ਼ ਨਾ ਕਰੋ ਕਿ ਜੀ ਸਾਡੇ ਰਿਸ਼ਤੇਦਾਰ ਬਾਹਰੋਂ ਆਉਣੇ ਆ ਜੀ, ਉਹਨਾਂ ਨੂੰ ਛੁੱਟੀਆਂ ਕ੍ਰਿਸਮਸ ਦੀਆਂ ਹੁੰਦੀਆਂ, ਉਹ ਰੁੱਸਦੇ ਰੁੱਸ ਜਾਣ, ਪਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਵਿਆਹ ਨਾ ਰੱਖਿਓ। 15 ਦਿਨ ਘੱਟੋ ਘੱਟ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਨੂੰ ਯਾਦ ਕਰੀਏ। ਔਰ ਐਤਕੀ ਹੋਇਆ, ਐਤਕੀ ਹੋਇਆ। ਅੱਗੇ ਵੱਧ ਦੁਆਬੇ ਵਿੱਚ ਗਲਤੀ ਹੁੰਦੀ ਸੀ, ਐਤਕੀ ਨਹੀਂ ਹੋਈ। ਐਤਕੀ ਬਹੁਤਾਤ ਵਿੱਚ ਅਸੀਂ 99% ਵੇਖਿਆ, ਮੇਰੇ ਵੇਖਣ 'ਚ ਕੋਈ ਵਿਆਹ ਸ਼ਾਦੀ ਉਹਨਾਂ 15 ਦਿਨਾਂ 'ਚ ਨਹੀਂ ਆਈ। ਪਤਾ ਕਿਉਂ? ਇਹ ਗੁਰੂ ਨੇ ਨਜ਼ਰ ਕੀਤੀ, ਸਾਨੂੰ ਸੋਝੀ ਦਿੱਤੀ, ਇੱਕ ਗੱਲ ਵੀ ਅਸੀਂ ਮੰਨ ਲਈ। ਇਹਨੂੰ ਕਹਿੰਦੇ ਮਨ ਵੇਚਣਾ। ਨਹੀਂ ਤੇ ਮਨ ਤਾਂ ਕਹਿੰਦਾ ਰਿਸ਼ਤੇਦਾਰ ਖੁਸ਼ ਰਹਿਣ।
ਇਹਨੂੰ ਫਿਰ ਮਹਾਰਾਜ ਨੇ ਕਿਹਾ, ਮਨ ਵੇਚੈ ਸਤਿਗੁਰ ਕੈ ਪਾਸ। ਪੜ੍ਹੋ, ਮਨ ਵੇਚੈ ਸਤਿਗੁਰ ਕੈ। ਹਾਂ, ਤੁਸੀਂ ਬਾਣੀ ਨਾਲ ਨਾਲ ਪੜ੍ਹੀ ਜਾਇਓ, ਮੈਨੂੰ ਐਨਰਜੀ ਮਿਲਣੀ ਹੈ, ਕਿਉਂਕਿ ਇੱਕ ਤੇ ਮੈਂ ਪੈਂਡਾ ਵੀ ਬਹੁਤ ਦੂਰੋਂ ਚੱਲ ਕੇ ਆਇਆ, ਸਮਾਗਮ ਵੀ ਅੱਜ ਤੀਜਾ ਆ। ਔਰ ਸਾਧ ਸੰਗਤ, ਕਥਾ ਦਾ ਕਰਮ ਇਹ ਹੁੰਦਾ ਵੀ ਬਾਣੀ ਵੱਧ ਪੜ੍ਹੀ ਜਾਵੇ, ਸਾਖੀਆਂ ਸੁਣਾਈਆਂ ਜਾ ਸਕਦੀਆਂ ਨੇ, ਪਰ ਆਪਾਂ ਬਾਣੀ ਦੀ ਵਿਆਖਿਆ 'ਚ ਰਹਿਣਾ। ਪੜ੍ਹੋ, ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੈ ਕਾਰਜ ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਗੁਰੂ ਦਾ ਮਨ ਤਾਂ ਮੰਨਣਾ ਜੇ ਗੁਰ ਕੀ ਆਗਿਆ ਮਨ ਮੈਂ ਸਹੈ। ਇੱਕ ਸ਼ਬਦ ਮੈਂ ਤੁਹਾਨੂੰ ਹੋਰ ਸੁਣਾਵਾਂ। ਆਸਾ ਦੀ ਵਾਰ ਅੰਦਰ ਮਹਾਰਾਜ ਜੀ ਨੇ ਇੱਕ ਬਚਨ ਕਿਹਾ, ਚਾਕਰ ਲੱਗੈ ਚਾਕਰੀ ਜੇ ਚੱਲੇ ਖਸਮੈ ਭਾਏ। ਸੇਵਕ ਕੌਣ ਪ੍ਰਵਾਨ ਹੈ? ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ। ਮਾਲਕ ਨੂੰ ਨੌਕਰ ਉਹੀ ਚੰਗਾ ਲੱਗਦਾ ਹੈ ਜਿਹੜਾ ਮਾਲਕ ਦਾ ਕਹਿਣਾ ਮੰਨੇ, ਜਿਹੜਾ ਮਾਲਕ ਦੇ ਭਾਣੇ ਵਿੱਚ ਰਵੇ, ਰਜ਼ਾ ਵਿੱਚ ਰਵੇ, ਹੁਕਮ ਵਿੱਚ ਰਵੇ, ਆਗਿਆ ਵਿੱਚ ਰਵੇ। ਜਿਹੜਾ ਆਪਣੀ ਮਰਜ਼ੀ ਕਰੇ, ਉਹ ਨਹੀਂ ਉਹਨੂੰ ਚੰਗਾ ਲੱਗਦਾ। ਔਰ ਅਗਲੀ ਗੱਲ, ਜੇ ਮਾਲਕ ਨੂੰ ਨੌਕਰ ਚੰਗਾ ਲੱਗੇ, ਚਾਕਰੀ ਕਰਨ ਵਾਲਾ ਮਾਲਕ ਨੂੰ ਚੰਗਾ ਲੱਗੇ ਕਿ ਆਗਿਆਕਾਰ ਹੈ, ਕਹਿਣਾ ਮੰਨਦਾ ਹੈ, ਮੇਰੇ ਫੇਵਰ ਵਿੱਚ ਰਹਿੰਦਾ ਹੈ, ਮੇਰੀ ਹਰ ਗੱਲ ਦਾ ਖਿਆਲ ਰੱਖਦਾ ਹੈ, ਜਿਹਦੇ ਉੱਤੇ ਮਾਲਕ ਖੁਸ਼ ਹੋ ਜਾਏ, ਉਹਨੂੰ ਪਤਾ ਕੀ ਦਿੰਦਾ ਹੈ? ਇੱਕ ਤਾਂ ਉਹਦੀ ਤਨਖਾਹ ਵਧਾ ਦਿੰਦਾ ਹੈ। ਇਹੀ ਕੰਮ ਹੁੰਦਾ ਹੈ। ਮੈਂ ਤੁਹਾਨੂੰ ਹੁਣ ਗੁਰੂ ਦੇ ਸ਼ਬਦ ਵੱਲ ਲਿਆਉਣਾ। ਇੱਕ ਤਾਂ ਤਨਖਾਹ ਵਧਾ ਦਿੰਦਾ ਹੈ, ਦੂਜਾ ਮਾਲਕ ਆਪਣੇ ਨੌਕਰ ਦਾ ਇੰਨਾ ਅਦਬ ਕਰਦਾ ਹੈ, ਜਿੱਥੇ ਮਾਲਕ ਬਹਿ ਕੇ ਛਕੇਗਾ, ਉਹਨੂੰ ਨੌਕਰ ਨੂੰ ਬਰਾਬਰ ਬਿਠਾਉਂਦਾ ਹੈ। ਰਿਸ਼ਤੇਦਾਰੀਆਂ ਵਿੱਚ ਬਰਾਬਰ ਬਿਠਾਉਂਦਾ ਹੈ, ਆਪਣੇ ਬਰਾਬਰ ਬਿਠਾ ਕੇ ਖਿਲਾਉਂਦਾ ਹੈ, ਵੀ ਪੁਰਾਣਾ ਵਰਕਰ ਹੈ ਸਾਡਾ, ਪੁਰਾਣੀ ਸਾਂਝ ਹੈ, ਇੰਨੇ ਸਾਲਾਂ ਤੋਂ ਇਹ ਪੱਕਾ ਵਫਾਦਾਰ ਹੈ। ਜਿਹੜਾ ਮਾਲਕ ਦਾ ਵਫਾਦਾਰ ਰਵੇ, ਉਹਨੂੰ ਮਾਲਕ ਤਨਖਾਹ ਵੀ ਵਧਾਉਂਦਾ ਹੈ, ਉਹਦੀ ਵਡਿਆਈ ਵੀ ਵਧਾਉਂਦਾ ਹੈ। ਦੋ ਚੀਜ਼ਾਂ ਵਧਦੀਆਂ ਨੇ, ਉਹਦੀ ਵਡਿਆਈ ਵਧਦੀ ਹੈ, ਉਹਨੂੰ ਮਾਲਕ ਆਪਣੇ ਨਾਲ ਬਿਠਾਉਣ ਉਠਾਉਣ ਲੱਗ ਪੈਂਦਾ ਹੈ। ਮਾਲਕ ਉਹਦੇ ਨਾਲ ਸਲਾਹ ਮਸ਼ਵਰਾ ਵੀ ਕਰਨ ਲੱਗ ਪੈਂਦਾ, ਕਿਉਂਕਿ ਪੁਰਾਣਾ ਹੋ ਗਿਆ ਬਈ, ਇਹਦੇ ਕੋਲੋਂ ਸਲਾਹ ਲੈਂਦੇ ਆ। ਇਹੀਓ ਗੱਲ ਪਾਤਸ਼ਾਹ ਨੇ ਬਾਣੀ ਅੰਦਰ ਕਹੀ। ਹਜ਼ੂਰ ਕਹਿੰਦੇ, ਚਾਕਰ ਲੱਗੈ ਚਾਕਰੀ ਜੇ ਚੱਲੇ ਖਸਮੈ ਭਾਏ, ਹੁਰਮਤ ਤਿਸਨੋ ਅਗਲੀ, ਉਹ ਵਜੋ ਭੀ ਦੂਣਾ ਖਾਏ। ਹੁਰਮਤ ਤਿਸਨੋ ਅਗਲੀ ਦਾ ਅਰਥ ਹੈ ਉਹਦੀ ਵਡਿਆਈ, ਸੋਭਾ, ਇੱਜ਼ਤ ਵੱਧ ਗਈ, ਔਰ ਵਜੋ ਭੀ ਦੂਣਾ ਖਾਏ, ਉਹਦੀ ਤਨਖਾਹ ਵੀ ਦੁੱਗਣੀ ਹੋ ਗਈ।
ਕਿਉਂਕਿ ਉਹ ਮਾਲਕ ਦਾ ਵਫਾਦਾਰ ਹੈ, ਚਾਕਰੀ ਵਿੱਚ ਹੈ, ਉਹਦੇ ਹੁਕਮ ਵਿੱਚ ਰਜ਼ਾ ਵਿੱਚ ਚੱਲ, ਮੋਹਰੇ ਜਵਾਬ ਤਲਬੀ ਨਹੀਂ ਕਰ। ਜੇ ਮੋਹਰੇ ਜਵਾਬ ਤਲਬੀ ਕਰੇ, ਉਹਨੂੰ ਫਿਰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਸਲਾਮ ਜਵਾਬ ਦੋਵੇਂ ਕਰੇ, ਮੁੰਢੋਂ ਘੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਇ ਨ ਘਾਹੀ ਪਾਏ। ਅੱਜ ਜਿਨ੍ਹਾਂ ਦਾ ਤੁਸੀਂ ਜਨਮ ਦਿਹਾੜਾ ਮਨਾ ਰਹੇ ਹੋ, ਉਹਨੀ ਗੁਰੂ ਦੀ ਆਗਿਆ, ਗੁਰੂ ਦਾ ਹੁਕਮ ਮੰਨਿਆ। ਔਰ ਸਾਧ ਸੰਗਤ, ਹੁਕਮ ਮੰਨਣ ਵਾਲਿਆਂ ਦੀਆਂ ਹੀ ਤਸਵੀਰਾਂ ਵਿਕਦੀਆਂ ਨੇ, ਹੁਕਮ ਮੰਨਣ ਵਾਲਿਆਂ ਦਾ ਹੀ ਅਸਥਾਨ ਬਣਦਾ ਹੈ, ਹੁਕਮ ਮੰਨਣ ਵਾਲਿਆਂ ਦੀਆਂ ਯਾਦਗਾਰਾਂ ਬਣਦੀਆਂ ਨੇ। ਗੁਸਤਾਖੀ ਮਾਫ, 5-5 ਹਜ਼ਾਰ ਏਕੜ ਜ਼ਮੀਨ ਛੱਡ ਕੇ ਲੋਕ ਮਰ ਗਏ, ਕਿਸੇ ਨੇ ਬਰਸੀ ਨਹੀਂ ਮਨਾਈ ਬਾਅਦ ਚ। 5-5 ਹਜ਼ਾਰ ਏਕੜ। ਮੈਂ ਕੱਲ੍ਹ ਹੀ ਇੱਕ ਜਗ੍ਹਾ ਤੇ ਗਿਆ, ਤੁਸੀਂ ਕਿਸਾਨੀ ਅੰਦੋਲਨ ਵਿੱਚ ਦਿੱਲੀ ਜਾਂਦੇ ਰਹਿੰਦੇ ਸੀ, ਸਭ ਨੇ ਯੋਗਦਾਨ ਪਾਇਆ ਹੈ। ਤੁਸੀਂ ਵੇਖਿਆ ਵੀ ਪੂਰਾ ਸਿਆਲ ਉੱਥੇ 3-4 ਮਹੀਨੇ ਬਦਾਮਾਂ ਦਾ ਲੰਗਰ ਲੱਗਾ ਰਿਹਾ, ਬਦਾਮ ਹੀ ਵੰਡਦੇ ਰਹੇ, ਹੱਥ ਭਰ ਭਰ ਕੇ, ਮੁੱਠੀਆਂ ਬੁੱਕਾਂ ਭਰ ਭਰ ਕੇ ਬਦਾਮ ਵੰਡੇ ਵੇ, ਖਾਓ ਜਿੰਨੇ ਕੋਈ ਖਾ ਸਕਦਾ। ਉਹ ਬਦਾਮ ਪਤਾ ਕਿੱਥੋਂ ਆਏ? ਉਹ ਅਮਰੀਕਾ ਵਿੱਚ ਸਿੱਖ ਜਿਨ੍ਹਾਂ ਦੇ 5-5 ਹਜ਼ਾਰ ਏਕੜ ਬਦਾਮਾਂ ਦੀ ਖੇਤੀ ਹੈ, ਕੰਟੇਨਰ ਭਰ ਕੇ ਵਾਇਆ ਚਾਈਨਾ ਦੇ ਬਾਰਡਰ, ਕੰਟੇਨਰ ਭਰ ਕੇ ਬਦਾਮਾਂ ਦੇ ਆਏ ਨੇ। ਔਰ ਸਾਧ ਸੰਗਤ, ਬੋਰੀਆਂ ਭਰ ਕੇ ਬਦਾਮਾਂ ਦੀਆਂ ਆਈਆਂ ਤੇ ਵੰਡੀਆਂ। ਮੈਂ 2014 ਵਿੱਚ ਉੱਥੇ ਗਿਆ ਤੇ ਮੈਂ ਉਹ 5000 ਏਕੜ ਜ਼ਮੀਨ ਜਿਨ੍ਹਾਂ ਦੀ ਗੱਲ ਕਰ ਰਿਹਾ, ਉਹ ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਿਆ। ਮੈਂ ਉਹਨਾਂ ਨੂੰ ਕਿਹਾ, ਸਭ ਤੋਂ ਪੁਰਾਣਾ ਤੁਹਾਡਾ ਬਜ਼ੁਰਗ ਜਿਹੜਾ 1910 ਤੋਂ ਪਹਿਲਾਂ ਅਮਰੀਕਾ ਵਿੱਚ ਆਏ ਨੇ, ਆਪਣੇ ਬਜ਼ੁਰਗਾਂ ਦੀ ਫੋਟੋ ਦੇ ਦਰਸ਼ਨ ਕਰਾਇਓ, ਕੋਈ ਰੱਖੀ ਹੈ ਘਰ 'ਚ? ਕਹਿੰਦੇ ਭਾਈ ਸਾਹਿਬ ਲੱਭਦੇ ਹਾਂ। ਲੱਭਣ ਲੱਗ ਪਏ। ਕਿੰਨੇ ਚਿਰ ਬਾਅਦ ਇੱਕ ਪੁਰਾਣੀ ਜਿਹੀ ਐਲਬਮ ਵਿੱਚੋਂ, ਗਰੁੱਪ ਫੋਟੋ 'ਚੋਂ ਛੋਟੀ ਜਿਹੀ ਫੋਟੋ ਉਹਨਾਂ ਕਿਹਾ, ਕਹਿੰਦੇ ਜੀ ਆਹ ਸਾਡਾ ਬਜ਼ੁਰਗ ਨਾ 1910 ਤੋਂ ਪਹਿਲਾਂ ਆਇਆ ਸੀ। ਉਹ ਜਿਹਨੇ ਇੰਨੀ ਮਿਹਨਤ ਕਰਕੇ ਅਮਰੀਕਾ ਵਿੱਚ 5000 ਏਕੜ ਜ਼ਮੀਨ ਬਣਾਈ ਹੋਵੇ, ਉਹਦੀ ਫੋਟੋ ਛੋਟੀ ਜਿਹੀ ਐਲਬਮ ਵਿੱਚ ਛੋਟੀ ਜਿਹੀ ਪਈ ਹੈ। ਸੱਜਣੋ, ਇੱਥੇ 5000 ਏਕੜ ਜ਼ਮੀਨ ਬਣਾਉਣ ਵਾਲਿਆਂ ਦੀ ਕੋਈ ਬਰਸੀ ਨਹੀਂ ਮਨਾਉਂਦਾ। ਅੱਜ ਤੁਸੀਂ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਕਿਉਂ ਮਨਾ ਰਹੇ ਹੋ? ਇੱਕੋ ਹੀ ਕਾਰਨ ਹੈ, ਗੁਰੂ ਦਾ ਹੁਕਮ ਕਮਾਇਆ। ਜ਼ਮੀਨਾਂ ਬਣਾਉਣ ਵਾਲੇ ਦੀ ਕੋਈ ਯਾਦਗਾਰ ਨਹੀਂ ਮਨਾਉਂਦਾ, ਹੁਕਮ ਮੰਨਣ ਵਾਲਿਆਂ ਦੀਆਂ ਯਾਦਗਾਰਾਂ ਮੰਨਦੀਆਂ ਨੇ। ਇਸ ਲਈ ਸਾਧ ਸੰਗਤ, ਹੁਕਮ ਮੰਨਣ ਵਾਲਾ ਪ੍ਰਵਾਨ ਹੋ ਗਿਆ। ਪੜ੍ਹੋ, ਵਜੋ ਭੀ ਦੂਣਾ ਖਾਏ ਦਾ ਅਰਥ ਦਰਗਾਹ ਵਿੱਚ ਉਹਦੀ ਬੰਦਗੀ ਦੀ ਤਨਖਾਹ ਡਬਲ ਹੋ ਗਈ। ਹੁਰਮਤ ਤਿਸਨੋ ਅਗਲੀ, ਉਹਨੂੰ ਅੱਗੇ ਵਡਿਆਈ ਮਿਲਣੀ ਸ਼ੁਰੂ ਹੋ ਗਈ। ਪੜ੍ਹੋ, ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਏ, ਹੁਰਮਤ ਤਿਸਨੋ ਅਗਲੀ ਉਹ ਵਜੋ ਭੀ ਦੂਣਾ ਖਾਏ। ਪਰ ਨਾਲ ਇੱਕ ਗੱਲ ਦਾ ਹੁਣ ਖਿਆਲ ਰੱਖਿਓ, ਜਦੋਂ ਵਡਿਆਈ ਵਧਣੀ ਹੈ, ਸੋਭਾ ਵਧਣੀ ਹੈ, ਤਨਖਾਹ ਵਧਣੀ ਹੈ, ਉਦੋਂ ਕਿਤੇ ਇਹ ਨਾ ਹੋਵੇ ਵੀ ਮੱਥਾ ਟਿਕਾਉਣ ਲੱਗ ਜਾਏ, ਗੁਰੂ ਦੇ ਬਰਾਬਰ ਸ਼ਰੀਕ ਨਾ ਬਣ ਜਾਏ ਕਿਤੇ।
ਫਿਰ ਪਾਤਸ਼ਾਹ ਨੇ ਬਚਨ ਕਿਹਾ, ਖਸਮੈ ਕਰੇ ਬਰਾਬਰੀ। ਕਹਿੰਦੇ ਜੇ ਆਪਣੇ ਖਸਮ ਦੀ ਬਰਾਬਰੀ ਕਰੇ ਨਾ, ਵੀ ਮੈਂ ਤਾਂ ਹੁਣ ਵੱਡਾ ਹੋ ਗਿਆ, ਲੋਕ ਮੈਨੂੰ ਮੱਥੇ ਟੇਕਦੇ ਨੇ, ਮੈਨੂੰ ਲੋਕ ਬਾਬਾ ਜੀ ਕਹਿੰਦੇ ਨੇ, ਹੁਣ ਜੇ ਕੀਤੀ ਖਸਮ ਦੀ ਬਰਾਬਰੀ। ਫਿਰ ਸੁਣੋ, ਖਸਮੈ ਕਰੇ ਬਰਾਬਰੀ। ਕਹਿੰਦੇ ਭਾਈ ਜੇ ਖਸਮ ਬਰਾਬਰੀ ਕਰ ਰਿਹਾ, ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ, ਉਹ ਵਜੋ ਗਵਾਏ ਆਪਣਾ, ਮੋਹੇ ਮੋਹ ਭਾਣਾ ਖਾਏ। ਗੈਰਤ ਅੰਦਰ ਦਾ ਅਰਥ ਹੈ, ਕਹਿੰਦੇ ਅੰਦਰੋਂ ਸ਼ਰਮਿੰਦਾ ਹੁੰਦਾ ਹੈ, ਉਹਨੂੰ ਸ਼ਰਮਿੰਦਗੀ ਉਠਾਣੀ ਪੈ ਗਈ, ਤੂੰ ਖਸਮ ਦੀ ਬਰਾਬਰੀ ਕਰਨਾ। ਉਹ ਤੋਂ ਬਾਅਦ ਉਹਦੀ ਤਨਖਾਹ ਜਾਂਦੀ ਲੱਗਦੀ ਹੈ, ਜਿਹੜਾ ਸਿਮਰਨ ਕੀਤਾ, ਬੰਦਗੀ ਕੀਤੀ, ਦਰਗਾਹ ਵਿੱਚ ਜਮ੍ਹਾਂ ਹੋਈ, ਉਹ ਬੰਦ ਹੋ ਗਈ। ਉਹ ਤੋਂ ਅਗਲੀ ਗੱਲ, ਮੋਹੇ ਮੋਹ ਭਾਣਾ ਖਾਏ, ਇੱਕ ਦਿਨ ਉਹਦੀ ਲੋਕ ਵਿੱਚ ਵੀ ਖੁਆਰੀ ਹੁੰਦੀ ਹੈ, ਦਰਗਾਹ ਵਿੱਚ ਵੀ ਉਹਦੇ ਮੂੰਹ ਤੇ ਜੁੱਤੀਆਂ ਪੈਂਦੀਆਂ ਨੇ, ਮੁੱਖ ਉਜਲਾ ਨਹੀਂ ਹੁੰਦਾ। ਕਿਉਂ ਭਾਈ? ਉਹਨੇ ਖਸਮ ਦੀ ਬਰਾਬਰੀ ਕਰ ਲਈ, ਉਹਨੇ ਵਫਾਦਾਰੀ ਨਾਲ ਨੌਕਰੀ ਨਹੀਂ ਕੀਤੀ, ਉਹਨੇ ਚਾਕਰੀ ਵਫਾਦਾਰੀ ਨਾਲ ਨਹੀਂ ਨਿਭਾਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੰਬਾ ਸਮਾਂ ਇੱਕ ਵਿਦਵਾਨ ਸੱਜਣ ਪ੍ਰਧਾਨ ਰਹੇ। ਚੰਗਿਆਂ ਦੀਆਂ ਗੱਲਾਂ ਚੰਗੀਆਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਆਪਾਂ ਗੁਣਾਂ ਦੀ ਸਾਂਝ ਕਰਨੀ, ਕਿਸੇ ਦੇ ਔਗਣ ਦੀ ਨਹੀਂ। ਨਾਲ ਦੀ ਨਾਲ ਗੱਲ ਔਗਣ ਦੀ ਮਨਮੁਖ ਦੀ ਤਾਂ ਕਰੀਦੀ ਵੀ ਅਸੀਂ ਆਪਣੇ ਅੰਦਰ ਨੂੰ ਖੰਗਾਲ ਸਕੀਏ, ਕਿਤੇ ਅਸੀਂ ਤੇ ਨਹੀਂ ਉੱਥੇ ਖੜੇ, ਇਸ ਗੱਲ ਦੀ ਵਿਚਾਰ ਲਈ। ਅਦਰਵਾਈਜ਼ ਕਿਸੇ ਦੇ ਔਗਣ ਨਹੀਂ ਫਰੋਲਣੇ ਚਾਹੀਦੇ, ਗੁਣ ਵੇਖਣੇ ਚਾਹੀਦੇ ਨੇ। ਉਹ ਬੜਾ ਲੰਬਾ ਸਮਾਂ ਉਹਨਾਂ ਸੇਵਾ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਛੇਵੇਂ ਪਾਤਸ਼ਾਹ ਦਾ ਸਥਾਨ ਹੈ। ਜਦੋਂ ਤੁਸੀਂ ਫਗਵਾੜੇ ਤੋਂ ਵੰਗਾ ਜਾਓਗੇ, ਉੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਆ। ਸਵੇਰੇ ਸਵਖਤੇ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਉਹ ਗੱਡੀ ਲੈ ਕੇ ਉੱਥੇ ਪਹੁੰਚ ਗਏ। ਉਹ ਰਸਤਾ ਸੀ ਉਹਨਾਂ ਦਾ, ਕੀਰਤਪੁਰ ਸਾਹਿਬ ਜਾਣਾ ਸੀ। ਜਦੋਂ ਸਵੇਰੇ ਪਹੁੰਚੇ ਤੇ ਮੈਨੇਜਰ ਸਾਹਿਬ, ਜਿਹਨੂੰ ਮੈਨੇਜਰ ਕਹਿੰਦੇ ਨੇ, ਉਹ ਦਫ਼ਤਰ ਦੀ ਕੁਰਸੀ ਖਾਲੀ। ਦਫ਼ਤਰ ਵਿੱਚ ਪਹੁੰਚ ਕੇ ਉੱਥੇ ਇੱਕ ਸੇਵਾਦਾਰ ਰੱਖਿਆ ਹੋਇਆ, ਉਹਨੇ ਕਿਹਾ, ਜਥੇਦਾਰ ਜੀ ਨੂੰ ਦੇਖ ਕੇ ਜੀ ਫਤਿਹ ਬੁਲਾਈ, ਪਰ ਉਹ ਸੇਵਾਦਾਰ ਨੂੰ ਨਹੀਂ ਪਤਾ ਵੀ ਇਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ। ਪਤਾ ਕਿਉਂ? ਉਦੋਂ ਆਹ ਮੋਬਾਈਲਾਂ ਵਾਲਾ ਬਹੁਤਾ ਸਿਸਟਮ ਨਹੀਂ ਸੀ ਵੀ ਫੋਟੋਆਂ ਪੈ ਗਈਆਂ, ਮਾੜਾ ਜਿਹਾ ਉੱਥੇ ਰੀਬਨ ਕੱਟਿਆ, ਉੱਥੇ ਹੀ ਫੋਟੋ ਪੈ ਗਈ। ਹੁਣ ਤਾਂ ਕੱਲੇ ਕੱਲੇ ਨੂੰ ਪਤਾ ਹੁੰਦਾ ਵੀ ਕੌਣ ਹੈ। ਤਾਂ ਉਹ ਜਿਹੜਾ ਸੇਵਾਦਾਰ ਹੈ ਉਹਨੂੰ ਨਹੀਂ ਪਤਾ। ਉਹਨੇ ਕਿਹਾ, ਆਓ ਜੀ ਬੈਠੋ ਸਰਦਾਰ ਜੀ ਬੈਠੋ। ਉਹਨੇ ਕਿਹਾ, ਮੈਨੇਜਰ ਸਾਹਿਬ ਕਿੱਥੇ ਨੇ? ਕਹਿੰਦੇ ਜੀ ਉਹ ਲੇਟ ਹੋ ਗਿਆ, ਅੱਜ ਆਏ ਨਹੀਂ, ਥੋੜ੍ਹਾ ਜਿਹਾ ਕਿਸੇ ਕੰਮ ਗਏ ਆ। ਸੇਵਾਦਾਰ ਨੇ ਆਪਣਾ ਕੰਮ ਕੀਤਾ, ਉਹ ਕਿਤੇ ਕੰਮ ਗਏ ਨੇ ਜੀ, ਲੇਟ ਹੋ ਗਏ, ਤਾਂ ਕੁਰਸੀ ਖਾਲੀ ਹੈ। ਤੇ ਪ੍ਰਧਾਨ ਸਾਹਿਬ ਪਤਾ ਕੀ ਕਹਿੰਦੇ? ਅੱਛਾ ਫਿਰ ਜਦੋਂ ਤੱਕ ਮੈਨੇਜਰ ਸਾਹਿਬ ਆਉਂਦੇ ਉਨੀ ਦੇਰ ਉਡੀਕ ਕਰ ਲੈਂਦੇ ਆ। ਜਿੱਥੇ ਕੁਰਸੀ ਸੀ ਮੈਨੇਜਰ ਦੀ, ਜਦੋਂ ਪ੍ਰਧਾਨ ਮੈਨੇਜਰ ਦੀ ਕੁਰਸੀ ਤੇ ਬਹਿਣ ਲੱਗਾ ਤੇ ਪਾਣੀ ਪਿਲਾਉਣ ਵਾਲੇ ਸੇਵਾਦਾਰ ਨੇ ਪਤਾ ਕੀ ਕਿਹਾ? ਕਹਿੰਦਾ, ਸਰਦਾਰ ਜੀ ਇਹ ਮੈਨੇਜਰ ਸਾਹਿਬ ਦੀ ਕੁਰਸੀ ਹੈ, ਇੱਧਰ ਬੈਠੋ।
ਜਿਹੜੇ ਨਾਲ ਸੇਵਾਦਾਰ, ਉਹਨੇ ਕਿਹਾ, ਜੀ ਇਹਨੂੰ ਪਤਾ ਨਹੀਂ ਵੀ ਤੁਸੀਂ ਪ੍ਰਧਾਨ ਆ, ਦੱਸ ਦਈਏ ਵੀ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ? ਅੱਗੋਂ ਦੇਖੋ ਕਿੰਨੇ ਕਿਰਦਾਰ ਵਾਲੇ ਬੰਦੇ ਸੀ, ਉਹਨੇ ਹੱਥ ਜੋੜ ਕੇ ਆਪਣੇ ਇਸ਼ਾਰਾ ਕਰਕੇ ਸੇਵਾਦਾਰਾਂ ਨੂੰ ਕਿਹਾ, ਨਹੀਂ ਨਹੀਂ, ਦੱਸਣਾ ਨਹੀਂ ਹੈ। ਪਾਣੀ ਪਿਲਾਉਣ ਵਾਲਾ ਸੇਵਾਦਾਰ ਕਹਿੰਦਾ, ਮੈਨੇਜਰ ਦੀ ਕੁਰਸੀ ਹੈ, ਇਹ ਤੇ ਤੁਸੀਂ ਨਹੀਂ ਬਹਿ ਸਕਦੇ, ਆਹ ਕੁਰਸੀਆਂ ਪਈਆਂ, ਇੱਧਰ ਬੈਠੋ ਸਰਦਾਰ ਜੀ। ਚਿੱਟੇ ਦਾੜ੍ਹੇ ਵਾਲਾ ਪ੍ਰਧਾਨ ਦੂਜੀ ਕੁਰਸੀ ਤੇ ਬਹਿ ਗਿਆ। ਉਸੇ ਟੇਬਲ ਉੱਤੇ ਇੱਕ ਟੈਲੀਫੋਨ ਪਿਆ ਹੈ। ਉਦੋਂ ਆ ਲੈਂਡਲਾਈਨ ਫੋਨ ਚੱਲਦੇ ਸੀ, ਮੋਬਾਈਲਾਂ ਵਾਲਾ ਬਹੁਤਾ ਯੁੱਗ ਨਹੀਂ ਸੀ ਵਧਿਆ। ਉਹ ਲੈਂਡਲਾਈਨ ਫੋਨ ਜਿਹੜਾ ਸੀ, ਉਹ ਵੱਖਰੀ ਕੁਰਸੀ ਤੇ ਬੈਠੇ ਪ੍ਰਧਾਨ ਜੀ ਆਪਣੇ ਵੱਲ ਫੋਨ ਖਿੱਚ ਕੇ ਕਿਤੇ ਫੋਨ ਕਰਨ ਲੱਗੇ ਤੇ ਪਾਣੀ ਚਾਹ ਪਿਲਾਉਣ ਵਾਲਾ ਸੇਵਾਦਾਰ ਮੂਹਰਿਓਂ ਪਤਾ ਕੀ ਕਹਿੰਦਾ? ਕਹਿੰਦਾ, ਸਰਦਾਰ ਜੀ, ਇਹ ਮੈਨੇਜਰ ਸਾਹਿਬ ਦਾ ਫੋਨ ਹੈ, ਟੈਲੀਫੋਨ, ਉਹਨਾਂ ਦੀ ਇਜਾਜ਼ਤ ਤੋਂ ਬਗੈਰ ਨਹੀਂ ਤੁਸੀਂ ਵਰਤ ਸਕਦੇ। ਜੇ ਕੋਈ ਜ਼ਰੂਰੀ ਫੋਨ ਕਰਨਾ, ਬਾਹਰ PCO, ਮੈਂ ਉੱਥੋਂ ਕਰਵਾ ਦਿੰਦਾ। ਇਹ ਮੈਨੇਜਰ ਸਾਹਿਬ ਦਾ ਟੈਲੀਫੋਨ ਹੈ, ਉਹਨਾਂ ਦੀ ਆਗਿਆ ਤੋਂ ਬਗੈਰ ਇਹ ਵਰਤ ਨਹੀਂ ਸਕਦੇ ਆਪਾਂ। ਪ੍ਰਧਾਨ ਨੇ ਇੱਦਾਂ ਹੀ ਰਿਸੀਵਰ ਰੱਖ ਦਿੱਤਾ। ਹੁਣ ਉਹ ਉਹਦੀ ਉਡੀਕ ਵਿੱਚ ਬੈਠੇ ਨੇ। ਉਹਨਾਂ ਨੂੰ ਪੜ੍ਹਨ ਦੀ ਆਦਤ ਸੀ, ਉੱਥੋਂ ਉਹਨਾਂ ਲਾਇਬ੍ਰੇਰੀ ਚੋਂ ਪੁਸਤਕ ਚੁੱਕੀ, ਪੜ੍ਹਨ ਬਹਿ ਗਏ। ਅੱਧੇ ਕੁ ਘੰਟੇ ਬਾਅਦ ਮੈਨੇਜਰ ਸਾਹਿਬ ਆ ਗਏ। ਜਦੋਂ ਉਹਨੇ ਦੇਖਿਆ ਪ੍ਰਧਾਨ ਜੀ ਆਏ ਹੋਏ ਨੇ, ਡਰ ਗਏ, ਹੱਥ ਜੋੜ ਕੇ ਕਿਹਾ, ਜੀ ਉਹ ਮੈਂ ਬੱਚੇ ਸਕੂਲ ਛੱਡਣ ਗਿਆ ਸੀ, ਉੱਥੇ ਥੋੜ੍ਹਾ ਰਸ਼ ਪੈ ਗਿਆ। ਪ੍ਰਧਾਨ ਜੀ ਕਹਿੰਦੇ, ਕੋਈ ਗੱਲ ਨਹੀਂ, ਬੱਚੇ ਛੱਡਣ ਗਏ, ਕੋਈ ਨਹੀਂ, 10 ਮਿੰਟ, 20 ਮਿੰਟ, ਅੱਧਾ ਘੰਟਾ ਹੋ ਹੀ ਜਾਂਦਾ, ਬੈਠੋ ਤੁਸੀਂ। ਤੇ ਉਹ ਮੈਨੇਜਰ ਸਾਹਿਬ ਨੇ ਕਿਹਾ, ਪ੍ਰਧਾਨ ਜੀ ਇੱਧਰ ਕਿਉਂ ਬੈਠੇ ਹੋ? ਆਹ ਕੁਰਸੀ ਤੇ ਬੈਠੋ। ਕਿਉਂ ਵੱਡੀ ਕੁਰਸੀ ਜਿਹੜੀ ਮੈਨੇਜਰ ਸਾਹਿਬ ਦੀ। ਪ੍ਰਧਾਨ ਜੀ ਇੱਧਰ ਕਿਉਂ ਬੈਠੇ ਹੋ? ਆਹ ਕੁਰਸੀ ਤੇ ਬੈਠੋ। ਉਦੋਂ ਚਾਹ ਪਾਣੀ ਪਿਲਾਉਣ ਵਾਲੇ ਸੇਵਾਦਾਰ ਨੂੰ ਪਤਾ ਲੱਗਾ ਵੀ ਇਹ ਪ੍ਰਧਾਨ ਆ ਸ਼੍ਰੋਮਣੀ ਕਮੇਟੀ ਦਾ। ਉਹ ਕਹਿੰਦੇ, ਕੋਈ ਗੱਲ ਨਹੀਂ ਮੈਨੇਜਰ ਸਾਹਿਬ, ਮੈਨੂੰ ਵੀ ਕੁਝ ਸਿੱਖਣ ਨੂੰ ਮਿਲਿਆ ਇੱਥੇ ਆ ਕੇ, ਮੈਂ ਤੇਰੇ ਇਹ ਰੱਖੇ ਹੋਏ ਸੇਵਾਦਾਰ ਤੋਂ ਵੀ ਕੁਝ ਸਿੱਖਿਆ। ਜਿਹਦੀ ਕੁਰਸੀ ਹੋਵੇ ਉਹਨੂੰ ਬਹਿਣਾ ਚਾਹੀਦਾ। ਇਹ ਕੁਰਸੀ ਤੇਰੀ ਹੈ ਭਾਈ ਮੈਨੇਜਰ ਸਾਹਿਬ, ਤੁਸੀਂ ਇੱਥੇ ਬੈਠੋ, ਇਹ ਮੈਨੇਜਰ ਦੀ ਕੁਰਸੀ ਹੈ। ਉਹ ਵੱਖ ਬੈਠੇ ਰਹੇ। ਕਹਿੰਦੇ, ਨਹੀਂ ਜੀ, ਉਹ ਸੇਵਾਦਾਰ ਨੂੰ ਪਤਾ ਨਹੀਂ ਹੋਣਾ ਜੀ, ਤਾਂ ਕਰਕੇ। ਨਹੀਂ, ਤੁਸੀਂ ਇੱਧਰ ਬੈਠੋ। ਕਹਿੰਦੇ, ਨਹੀਂ, ਆਪਣੇ ਸੇਵਾਦਾਰ ਨੂੰ ਵੀ ਬੁਲਾ, ਚਾਹ ਪਾਣੀ ਬਾਅਦ ਵਿੱਚ ਪੀਵਾਂਗੇ, ਗੱਲਬਾਤ ਬਾਅਦ ਵਿੱਚ ਕਰਾਂਗੇ, ਪਹਿਲਾਂ ਆਰਡਰ ਬੁੱਕ ਮੰਗਾ। ਦੋ ਕੰਮ ਮੈਂ ਕਰਨੇ ਨੇ ਆਪਣੇ ਬਤੌਰ ਪ੍ਰਧਾਨਗੀ ਦਾ ਅਖਤਿਆਰ ਵਰਤ ਕੇ। ਉਹ ਪਤਾ ਕੀ? ਇੱਕ ਤਾਂ ਤੇਰੇ ਸੇਵਾਦਾਰ ਦੀ ਤਨਖਾਹ ਦੁੱਗਣੀ ਕਰਨੀ ਹੈ, ਦੂਜਾ ਇਹਦਾ ਰੈਂਕ ਵਧਾਉਣਾ ਹੈ। ਪਤਾ ਕਿਉਂ? ਇਹਨੇ ਤੇਰੀ ਗੈਰ ਹਾਜ਼ਰੀ ਵਿੱਚ ਵੀ ਇਮਾਨਦਾਰੀ ਨਾਲ ਨੌਕਰੀ ਕੀਤੀ, ਇਹਨੇ ਤੇਰੀ ਗੈਰ ਹਾਜ਼ਰੀ ਵਿੱਚ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ। ਸਾਧ ਸੰਗਤ, ਉਹਦਾ ਰੈਂਕ ਵੀ ਵਧਾਇਆ, ਉਹਦੀ ਤਨਖਾਹ ਵੀ ਵਧਾਈ, ਉਹਨਾਂ ਐਗਰੀਮੈਂਟ ਵੀ ਲਾਏ, ਆਰਡਰ ਬੁੱਕ ਤੇ ਪਹਿਲਾਂ ਪ੍ਰਧਾਨ ਨੇ ਸਾਈਨ ਕੀਤੇ, ਉਹਦੇ ਜ਼ਿੰਮੇਵਾਰੀ ਸਿਫਾਰਿਸ਼ ਪਾਈ ਹੋਈ, ਇਹਦੀ ਤਨਖਾਹ ਵੀ ਵਧਾਈ ਜਾਵੇ, ਇਹਦਾ ਰੈਂਕ ਵਧਾਇਆ ਜਾਵੇ, ਇਹਦੀ ਜੌਬ ਸਭ ਕੁਝ ਦਿੱਤਾ। ਪਤਾ ਕਿਉਂ? ਉਹਨੇ ਗੈਰ ਹਾਜ਼ਰੀ ਵਿੱਚ ਵੀ ਵਫਾਦਾਰੀ ਨਾਲ ਨੌਕਰੀ ਕੀਤੀ।
ਇਹਨੂੰ ਮਹਾਰਾਜ ਨੇ ਕਿਹਾ, ਚਾਕਰ ਲੱਗੈ ਚਾਕਰੀ, ਜੇ ਚੱਲੇ ਖਸਮੇ ਭਾਏ, ਹੁਰਮਤ ਤਿਸਨੋ ਅਗਲੀ, ਸੋਭਾ ਵੱਧ ਗਈ, ਉਹ ਵਜੋ ਵੀ ਦੂਣਾ ਖਾਏ, ਉਹਦੀ ਤਨਖਾਹ ਦੁੱਗਣੀ ਹੋ ਗਈ। ਏਦਾਂ ਹੀ ਕੋਈ ਗੁਰੂ ਦਾ, ਰੱਬ ਦਾ ਵਫਾਦਾਰ ਹੋ ਕੇ ਜੋ ਗੁਰੂ ਨੇ ਨਿਯਮ ਦਿੱਤਾ ਉਹਦੇ ਉੱਤੇ ਸਿੱਖ ਚੱਲਦਾ ਰਵੇ, ਗੁਰੂ ਸਿੱਖ ਦੀ ਸੋਭਾ ਵੀ ਵਧਾਉਂਦਾ ਹੈ, ਗੁਰੂ ਸਿੱਖ ਦੀ ਬੰਦਗੀ ਦਾ ਦੁੱਗਣੀ ਤਨਖਾਹ ਵੀ ਗੁਰੂ ਕਰ ਦਿੰਦਾ ਹੈ। ਪਰ ਸ਼ਰਤ ਇੱਕ ਹੈ, ਜਦੋਂ ਸੋਭਾ ਵਧੇ ਨਾ ਉਦੋਂ ਸ਼ਰੀਕ ਨਾ ਬਣ ਜਾਏ ਗੁਰੂ ਦਾ ਕਿਤੇ। ਨਹੀਂ ਤੇ ਪਾਤਸ਼ਾਹ ਨੇ ਕਿਹਾ, ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਅੰਦਰੋਂ ਸ਼ਰਮਿੰਦਾ ਹੋਏਗਾ ਜੇ ਉਹ ਬਰਾਬਰੀ ਕਰੇਗਾ। ਸ੍ਰੀ ਗੁਰੂ ਅਮਰਦਾਸ ਮਹਾਰਾਜ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਤੁਰੇ ਜਾਂਦੇ ਨੇ, ਚਲਦਿਆਂ ਚਲਦਿਆਂ ਇੱਕ ਬਾਂਹ ਅੱਗੇ ਹੋ ਜਾਂਦੀ ਹੈ, ਅਗਲੇ ਦਿਨ ਬਾਂਹ ਬੰਨ੍ਹ ਲੈਂਦੇ ਨੇ ਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਪੁੱਛਦੇ, ਕਹਿੰਦੇ ਬਾਬਾ ਅਮਰਦਾਸ ਜੀ ਬਾਂਹ ਬੰਨੀ ਹੋਈ ਹੈ, ਸੱਟ ਲੱਗੀ ਹੈ? ਕਹਿਣਗੇ ਨਹੀਂ, ਇਹ ਗੁਰੂ ਮਾਰੀ ਹੋਈ ਹੈ, ਕੱਲ੍ਹ ਤੁਰਦਿਆਂ ਤੁਰਦਿਆਂ ਤੁਹਾਡੇ ਤੋਂ ਅੱਗੇ ਚਲੀ ਗਈ। ਇੰਨਾ ਸਤਿਕਾਰ ਵੇਖ ਕੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਕਿਹਾ, ਬਾਬਾ ਅਮਰਦਾਸ ਤੂੰ ਧੰਨ ਹੈ, ਤੇਰੀ ਸੇਵਾ ਧੰਨ ਹੈ, ਤੇਰੀ ਚਾਕਰੀ ਧੰਨ ਹੈ। ਇਹਦਾ ਭਾਵ ਅਰਥ ਇਹ ਹੈ, ਸਿੱਖ ਅੰਦਰੋਂ ਕਦੇ ਬਰਾਬਰੀ ਦੀ ਫੁਰਨਾ ਨਾ ਅੰਦਰ ਆ ਜਾਏ, ਨਹੀਂ ਤਾਂ ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਕਹਿੰਦੇ ਫਿਰ ਉਹਨੂੰ ਮਿਲਣਾ ਕੀ ਹੈ? ਉਹ ਵਜੋਂ ਗਵਾਏ ਆਪਣਾ, ਉਹਨੇ ਬੰਦਗੀ ਦਾ ਜੋੜਿਆ ਧਨ ਤਨਖਾਹ ਵੀ ਗਵਾ ਲਈ। ਮੋਹੇ ਮੋਹ ਪਾਣਾ ਖਾਏ, ਭਾਈ ਉਹਦੇ ਮੂੰਹ ਉੱਤੇ ਪਾਣਾ ਭਾਵ ਜੁੱਤੀਆਂ ਦੀ ਸਜ਼ਾ ਮਿਲੇਗੀ ਜੇ ਉਹ ਆਪਣੇ ਖਸਮ ਗੁਰੂ ਦੀ ਬਰਾਬਰੀ ਕਰੇਗਾ।